ਕਰਤਾ ਇੰਜਣ ਇਹਨਾਂ ਦੇ ਸ਼ਰੀਕਾਂ ਦਾ।
ਹਾਂ, ਚੱਲ ਖੜਾ ਹੋ ਫਿਰ, ਇੱਧਰ ਆ ਜਾ, ਇੱਧਰ ਆ ਜਾ।
ਕਾਂਡ ਸੋਹਣੇ ਕਰੇ ਨੇ ਤੇਰੇ, ਇੱਧਰ ਆ ਜਾ।
ਇੱਥੇ ਹਾਂ, ਲੈ ਬਿਠਾ ਲਿਆ ਆਪਾਂ।
ਬਾਈ ਨਹੀਂ ਪਿਆ ਕਿਤੇ।
ਕਿੰਨੀ ਸਰਵਿਸ ਕਰੀਏ? ਸਰਵਿਸ ਕਿੰਨੀ ਕਰੀਏ?
ਪੈ ਗਈਆਂ ਇਹਨਾਂ ਦੇ ਚੰਗੀਆਂ ਗੱਲ, ਆਪਾਂ ਜਿੰਨੀ ਗੱਲ ਹੈ ਉਨੀ ਕਰਾਂਗੇ।
ਹਾਂ।
ਠੀਕ ਹੈ ਜੀ।
ਗੱਲਬਾਤ ਕੀ ਹੋਈ?
ਤੁਸੀਂ ਪਿੰਡ ਦੇ ਸਰਪੰਚ ਸਾਹਿਬ, ਤੁਸੀਂ ਹੋ ਮੈਂਬਰ, ਮੌਕੇ ਜੇ ਤੁਸੀਂ ਮੈਂਬਰ, ਠੀਕ ਹੈ। ਮੈਨੂੰ ਐਂ ਦੱਸੋ, ਮੈਂ ਆਪਦੇ ਕੋਠੇ ਤੇ ਚਾਹੇ ਨੱਚਾਂ ਕੁੱਦਾਂ ਕੁਛ ਕਰਾਂ।
ਹਾਂ, ਠੀਕ ਹੈ।
ਸਿੱਧੀ ਜੀ ਗੱਲ ਹੈ ਜਿਹੜੀ ਗੱਲ ਹੈ। ਇਹ ਕਹਿੰਦੀ ਵੀ ਤੂੰ ਮੈਨੂੰ ਦੇਖ ਕੇ ਗਾਣੇ ਗਾਉਣਾ ਜੀ, ਬੁੱਚੀ ਹੈ ਗਾਣੇ।
ਹਾਂ, ਦੱਸ ਭਾਈ।
ਇਹ ਤਾਂ ਜੀ ਮੈਨੂੰ ਆਖਰੀ ਵਾਰ ਬੱਗੀ ਤਿੱਤਲੀ ਕਮਾਲ ਤੋਂ ਨਿਕਲੀ ਉੱਡਦੀ ਨੂੰ ਬਾਜ ਪੈ ਗਿਆ, ਇਹਦਾ ਬਾਜ ਲੋਟ ਕਰਾ।
ਇਹਦਾ ਇਹ ਕਈ ਵਾਰੀ ਬੰਦਾ ਸੁੱਤੇ ਸਬਾਈ ਗਾ ਰਿਹਾ ਹੁੰਦਾ ਹੈ।
ਤੈਨੂੰ ਛੇੜ ਪਿਆ ਤੀ ਐਤਕੀ ਬਾਜ ਨਹੀਂ ਪਿਆ ਤੈਨੂੰ। ਤੈਨੂੰ ਛੇੜ ਪਿਆ ਤੀ, ਝੱਗ ਵਰਗੀ ਬੁੱਛੀ ਵਾਲੀ ਹੈ।
ਤੇ ਚੁੱਪ ਕਰ ਲੈ, ਬੋਲਣ ਦੇ ਲਿਆ ਕਰ ਪਹਿਲਾਂ 7:30 ਵਜੇ ਖਬਰੇ।
ਕਿਉਂ ਕਿਹਾ ਸੀ ਨਾ ਵੀ ਇਹਦੀ ਪੰਗੇ ਬੀਜੇ ਹੋਏ ਨੇ ਆ ਕਿ ਮੈਂ ਸਮਝੌਤਾ ਕੇ ਨਾਲ ਚੱਲੇ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਢੰਗ ਸਿਰ ਦੀ ਗੱਲ ਕਰੋ।
ਹਾਂਜੀ, ਮੇਰੀਆਂ ਟੂਮਾਂ ਚੱਕ ਲਈਆਂ ਨੇ, ਰਾਣੀ ਹਾਰ ਲੈ ਗਿਆ ਮੇਰਾ ਕੰਜਰ ਜਾਣਾ, ਨਾਲੇ ਮੇਰੇ ਗੱਜਰੇ ਲੈ ਗਿਆ ਚਿੱਟੇ ਚਿੱਟੇ ਚਾਂਦੀ ਦੇ।
ਹੈਂ?
ਬੱਲਾ ਬੱਲਾ।
ਤੇਰੇ ਗਾਜਰੇ ਸਾਡੀ ਮਾਤਾ ਦੇ ਬੁੱਚੀ ਹੈ ਤੇਰੀ ਤੂੰ ਮਾਰੀ।
ਇਹਨੇ ਮੈਨੂੰ ਗੁੱਸੇ ਜਾ ਕੇ ਨਾ ਨੰਗੀਆਂ ਗਾਲਾਂ ਕੱਢੀਆਂ, ਨੰਗੀਆਂ।
ਲੋਕਾਂ ਦੇ ਕੋਲ ਦਾ ਮੂੰਹ ਦਾ ਮੂੰਹ ਦਾ ਚੋਰੀ ਵੀ ਕਰਨ ਲੱਗ ਗਿਆ।
ਇਹ ਕਿਹੜੀਆਂ ਹੁੰਦੀਆਂ ਨੇ?
ਤਾਂ ਹੀ ਕਹਿੰਦਾ ਪੈਸੇ ਦੀ ਗੁੱਟੀ
ਮੈਂ ਮੈਨੂੰ ਗਾਲ ਗੁਲਾਉਂਦੀ ਕੋਈ ਬੁੱਥਾ।
ਸਰਪੰਚ ਸਾਹਿਬ, ਨਹੀਂ, ਮੇਰੀ ਗੱਲ ਸੁਣੋ ਜੀ, ਇੱਥੇ ਸਹੀ ਨੇ। ਇਹ ਵੀ ਕਾ ਪਰਸੋਂ ਦਾ ਲੱਗਿਆ, ਮੇਰੇ ਕੋਲ ਪੈਸੇ ਆ, ਮੇਰੇ ਕੋਲ ਪੈਸੇ ਆ। ਇਹਨੇ ਵੇਚੇ ਜੀ, ਮੈਂ ਗਵਾਹ, ਇਹਨੇ ਲਾਇਆ ਹੋਊ ਪੱਕਾ, ਸਾਨੂੰ ਮਾਣ ਨਹੀਂ ਇਹਦੇ।
ਮੇਰੇ ਚੱਪਲਾਂ ਵੀ ਲੈ ਗਈ।
ਲੈ।
ਇਹਦੇ ਜਨਮ ਦਿਨ ਵੇਲੇ ਲੈ ਕੇ ਦਿੱਤੀਆਂ ਸੀ ਮੇਰੇ ਪਾਪੇ ਨੇ ਚਾਂਦੀ।
ਦੇਖ ਲਾ ਬਾਈ, ਤੂੰ ਕਹਿੰਦਾ ਜੀ ਇਹ ਕਰਦਾ ਨਹੀਂ ਇਹ ਕਾਂਡ, ਦੇਖ ਲੋ।
ਤੇਰੀਆਂ ਚੱਪਲਾਂ ਚੱਕੂ ਮੈਂ ਹੈ, ਮਾਰ ਕੇ ਜੁੱਤੀ ਮੂੰਹ ਤੋਂ ਕੱਢ ਦੂੰ ਮੈਂ ਪੰਚਾਇਤ ਚ ਮੇਰੇ ਛੜੇ ਦਾ। ਬੰਦਾ ਵਾਂਗੂ ਦੱਸੋ ਕੀ ਗੱਲ ਹੈ।
ਕੱਢੂ ਇਹ।
ਹਾਂ।
ਉਹ ਤਾਂ ਕੰਜਰ ਪਹਿਲੇ ਨਿਕਲਿਆ ਪਿਆ ਕਿ ਕੀ ਕੱਢੇਗਾ ਮੂੰਹ ਤੋਂ?
ਹਾਂ, ਤੂੰ ਕਿਵੇਂ ਇਲਜ਼ਾਮ ਲਾਉਣੀ ਆ ਮੇਰੇ ਤੇ?
ਆਪਦਾ ਮੂੰਹ ਤੋਂ ਸੰਭਾਲ ਲੈ, ਆਪਦਾ ਮੂੰਹ ਤੋਂ ਕੱਢੂ ਸਰਪੰਚ।
ਹਾਂ। ਬਈ ਮੈਂ ਜਾਣਦਾ ਨਹੀਂ ਤੇਰੇ ਮਰ ਜੂ ਇਹ।
ਤੁਸੀਂ ਗੱਲ ਠੰਡੀ ਕਰੋ।
ਗੱਲ ਤਾਂ ਠੰਡੀ ਹੁੰਦੀ ਨਹੀਂ।
ਠੰਡੀ ਗੱਲ ਕਰੋ।
ਜਾਂ ਤਾਂ ਫਿਰ ਤੁਸੀਂ ਆਪ ਹੀ ਨਿਬੇੜ ਲਓ ਜਾਂ ਸਰਪੰਚ ਨੂੰ ਨਿਬੇੜ ਲਓ।
ਆ ਚੱਪਲਾਂ ਵਾਲੇ ਦਾ ਸਰਿਆ ਵੀ ਝੂਠ ਬੋਲੀ ਜਾਂਦਾ।
ਖੜਿਆ ਮੈਂ ਝੂਠਾ ਜੀ ਇਹਨਾਂ ਦਾ।
ਚੱਪਲਾਂ ਵਾਲੇ ਦਾ ਸਰਿਆ।
ਹਾਂ।
ਨਹੀਂ, ਤੂੰ ਐ ਦੱਸੋ, ਖੜ ਜੋ, ਇਹ ਜੀ ਬੂਥੀ ਦੇ ਕੋਈ ਐ ਦੱਸੋ ਤੂੰ ਮੈਂ ਜੱਟਣ ਨਹੀਂ ਹੈ।
ਕਿਉਂ ਲੈ?
ਕਿੱਡੀ ਕਦਾਰੇ ਛਾ ਤੂੰ ਵਿਹੜੇ ਚ ਪਾ ਕੇ ਟੂਮਾ ਘੁੰਮਦੀਆਂ ਹੈਂ?
ਤੂੰ ਚੁੱਪ ਕਰ ਜਾ। ਚੁੱਪ ਕਰ ਜਾ।
ਹਾਂ।
ਮੇਰੀ ਮਾਂ ਨੇ ਛੱਜ ਭਰ ਕੇ ਦਿੱਤਾ।
ਆਹ, ਹਾਂ, ਛੱਜ ਭਰਿਆ ਤੂੰ, ਹਾਂ ਹਾਂ।
ਸੱਗੀ ਬੋਲਦੇ, ਸੱਗੀ।
ਮੈਂਬਰ।
ਦੂਆਂ ਦਾ ਛੱਜ ਭਰ ਕੇ ਆਈ ਸੀ ਤੂੰ।
ਮੇਰੀ ਗੱਲ ਸੁਣੋ ਜੀ।
ਦੂਆਂ ਤਾਂ ਤੇਰੇ ਜਾਂਦੀਆਂ ਨਹੀਂ, ਦੂਆਂ ਨੇ
ਉਹ ਚੁੱਪ ਕਰ ਜਾ ਹੁਣ ਯਾਰ, ਹਲੇ
ਇਹਦਾ ਕੀ ਹੱਕ ਹੈ ਯਾਰ ਸਾਡੀ ਬੀਬੀ ਨੂੰ ਬੋਲਣ ਦਾ? ਕੀ ਹੱਕ ਹੈ ਇਹਦਾ?
ਬੇਬੇ, ਬੇਬੇ, ਆ ਡਾਂਗ ਲਈ ਚੱਕ ਕੇ ਮੜੀ ਜੀ ਮੇਰੀ।
ਚੁੱਪ ਕਰ ਮੇਰਾ ਸਾਲਾ ਆਲੂ ਵਰਗੇ ਮੂੰਹ ਵਾਲਾ ਬਹੁਤ।
ਮੈਂਬਰ, ਮੇਰੀ ਗੱਲ ਸੁਣੋ ਇੱਕ ਜੀ, ਇਹਦਾ ਭੌਂਕੀ ਜਾਣਗੇ ਕੁੱਤੇ ਵਾਂਗੂ, ਨਾ ਉਹ ਘਾਟਾ ਨਾ ਆਹ ਘਾਟਾ, ਆਹ ਚੌਰੀ ਨਾ ਚੌਰਾ। ਤੁਸੀਂ ਗੱਲ ਨਿਬੇੜੋ ਜੀ।
ਇੱਕ ਮਿੰਟ।
ਬੈਠ ਦੋ ਮਿੰਟ।
ਮੇਰਾ ਬੜਾ ਪੁੱਤ, ਦੱਸ ਵਾ, ਦੱਸ, ਮੈਂ ਤੂੰ ਬੁਲਾਈ ਹੈ, ਦੱਸ ਮੈਨੂੰ।
ਟੂਮਾ ਇਹਨਾਂ ਦੇ ਕੱਟਣੇ ਜੀ।
ਹੈਗੀਆਂ ਨੇ, ਹੈਗੀਆਂ।
ਰੋਟੀ ਦਾ ਕੰਮ ਖਾਂਦੇ ਨੇ, ਟੂਮਾ ਕਿੱਥੋਂ ਆ ਗਈਆਂ?
ਭਾਈ, ਸਾਨੂੰ ਤਾਂ ਯਕੀਨ ਨਹੀਂ ਯਾਰ ਤੇਰੇ ਤੇ।
ਜਿੱਦਣ ਦੀ ਮੈਂ ਇੱਥੇ ਵਿਆਹ ਕੇ ਆਈ ਹਾਂ, ਮੈਂ ਤਾਂ ਇਹਦਾ ਕਦੇ ਕੁਛ ਨਹੀਂ ਪਾਇਆ ਦੇਖਿਆ। ਟੂਮਾ ਕਿੱਥੋਂ ਆ ਗਿਆ? ਇਹ ਤਾਂ ਝੂਠੀ ਆ ਨਿਰੀ।
ਕਿਉਂ?
ਚੋਰ ਤਾਂ ਇਹ ਨੇ, ਚੋਰ ਤਾਂ ਇਹ ਨੇ।
ਇੱਕ ਹੈ।
ਸਾਡੇ ਕੰਧਾਂ ਤੋਂ ਹੀ ਦੇਖਦੇ ਨੇ ਇਹ। ਸਾਰਾ ਦਿਨ ਸਾਡੇ ਕੰਧਾਂ ਤੋਂ ਹੀ ਰਹਿੰਦੇ ਨੇ ਇਹ।
ਬਾਲਾ ਮਾਰੇ।
ਅੱਧੇ ਮੇਰੀ ਗੱਲ ਸੁਣ ਲੈ, ਅੱਧੇ ਬਾਲੇ ਜਿਹੜੀ ਛੋਟੀ ਛੱਤ ਨੇ ਛਾਡੇ ਨੇ।
ਬਾਲੇ ਨਹੀਂ ਪੈਣਗੇ ਹੋਰ। ਹਾਂ।
ਪਾਪਾ ਜੀ, ਇੱਕ ਮਿੰਟ, ਮੈਂ ਦੱਸਦੀ ਆ ਸਰਪੰਚ ਸਾਹਿਬ, ਇਹ ਮੈਂ ਸਾਡੇ ਪਾਪੇ ਨੂੰ ਨਾ ਕੰਧ ਦੇ ਉੱਪਰੋਂ ਚੜ ਚੜ ਕੇ ਦੇਖਦੀ ਆ, ਮੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਆ।
ਬੰਦੇ ਲੈਂਦੀ
ਖਾਂਦੀ ਆ ਕਹਿੰਦਾ, ਖਾਂਦੀ ਆ।
ਦੱਸ।
ਆ ਵੀ ਕੌਣ ਸਕਦੇ ਨੇ?
ਖਾਂਦਾ ਨਹੀਂ।
ਆਹ ਨਸ਼ੇੜੀ ਦੇ ਸਿਰੇ ਦੇ ਖਾਣਾ ਕੀ ਝਾਕੀ ਨੇ, ਸਾਰਾ ਦਿਨ ਝਾਕੀਆਂ ਨੇ ਉਧਰ ਦੀ।
ਇਹਦਾ ਪੈਰਾ ਰੱਖਦਾ ਕਹਿੰਦਾ, ਮੈਨੂੰ ਲੱਗਦਾ ਬੰਦਾ।
ਨਾ ਖਾਂਦਾ ਨਹੀਂ ਜਾ ਨਾ ਦੇਖਣ ਨੂੰ ਕੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਮੁੰਡਾ ਗਾ ਇਹ।
ਨਾ ਫਿਰ ਤੂੰ ਦੇਖਣ ਨੂੰ ਕੀ ਆ? ਸਾਡੇ ਪਾਪੇ ਦੇ ਝੂਠੇ ਦੂਸ਼ਣ ਲਾਉਂਦੀ ਆ।
ਲੋਕ
ਪਾਪਾ ਸਲਮਾਨ ਖਾਨਾ, ਹੋਰ ਗੱਲ ਨਿਬੇੜ ਦੋ ਕੋਈ।
ਗਹਾਰੇ
ਇੱਕ ਮਿੰਟ ਬਾਈ, ਚੁੱਪ ਕਰ।
ਖੜ ਜਾ ਓਏ।
ਗਹਾਰੇ ਦੀ ਬੋਝ ਕੇ ਤੂੰ।
ਪੰਚਾਇਤ ਮੈਂ ਅੱਧੇ ਨੂੰ ਡਾਂਗ ਲਿਆ ਜਾ ਕੇ ਦੇਵੇ।
ਆਨੂੰ ਟਿਕਦੀ ਨਹੀਂ।
ਬੰਦ, ਟਿਕ ਜਾ, ਟਿਕ ਜਾ।
ਤੂੰ ਬੀਬੀ ਦੇ ਹੱਥ ਨਹੀਂ।
ਖੜ ਖੜ ਖਬਰਦਾਰ ਆ ਜੁੱਤੀ ਮਾਰੀ ਨਾ ਆਈ ਦੇਖ ਲੈ ਬੇਲ ਬੂਟੀਆਂ ਪਾ ਦੂੰ ਮੂੰਹ ਦੇ ਉੱਤੇ ਮੈਂ।
ਹੱਥ ਲਾ ਕੇ ਤਾਂ ਦਿਖਾ।
ਦੇਖੋ ਟਾਈਮ ਦਾ।
ਮੈਂਬਰ।
ਅੱਛੀ ਬਾਈ ਕੁੜੀਆਂ ਆਈ ਬੈਠੇ ਆ।
ਬੇਬੇ।
ਨਾਜਰਾ।
ਲਿਆ ਡਾਂਗ ਡਾਂਗ ਲਿਆ, ਡਾਂਗ ਫੜਾ ਲਿਆ ਕਿਨੇ ਵੀ ਡਾਂਗ।
ਡਾਂਗ ਲਿਆ ਚੱਕ।
ਸਰਪੰਚ ਐ ਦਾ ਰੌਲਾ ਜਿੰਨਾ ਮਰਜ਼ੀ ਵਧਾਈ।
ਉਰੇ ਲਿਆ, ਉਰੇ ਲਿਆ।
ਉਹ ਖੜ ਜੋ, ਕਿਹੜਾ ਬੋਲ ਬੋਲ।
ਉਰੇ ਲਿਆ।
ਆ ਲੈ ਸਰਪੰਚਾਂ ਨੂੰ ਵੇਟ ਦਿੰਦਾ ਨਹੀਂ ਗੱਲ।
ਮੇੜ ਇਹਨਾਂ ਦੀ ਗੱਲ ਹੁਣ ਬੋਲੋ ਕੋਈ।
ਆ ਲਓ।
ਜਿਹੜਾ ਬਾਬਾ ਬੋਲੂ ਨਾ।
ਸਰਪੰਚ।
ਮੈਂ ਤਾਂ ਮੈਂ ਤਾਂ ਗਊ ਨੇ ਕੀ ਬੋਲਦਾ, ਮੈਂ ਤਾਂ ਗਊ ਆ।
ਮੈਂਬਰ। ਹਾਂ, ਮੈਂਬਰ ਉਹਦੀ ਧਰਤੀ।
ਗਊ ਕਾਨੂੰ?
ਮੈਨੂੰ ਤਾਂ ਵੱਜਣੀ ਨਹੀਂ ਹੈਗੀ, ਮੇਰੇ ਤਾਂ ਰਾੜ ਵੀ ਹੋਈ ਇੱਥੇ ਬਾਅਦ ਚ।
ਮੇਰੀ ਗੱਲ ਸੁਣ।
ਐ ਲੰਬੇ ਜਿਹੇ ਹੱਥ ਨਾਲ ਮਾਰੀ ਜਿਹੜਾ ਬੋਲੂਗਾ।
ਇਹ ਟੂਮ ਵਾਲੀ ਗੱਲ ਤਾਂ ਗਲਤ ਆ ਹਨਾ?
ਗਲਤ ਹੈ ਗੱਲ।
ਸਰੀਰ ਦੇ ਹਿਸਾਬ ਨਾਲ ਪਾ ਲੂੰਗੀ ਤੂੰ, ਮੈਂ ਇੰਨੀ ਆ, ਇੰਨਾ ਵਜਨ ਚੱਕ ਲੂੰਗੀ ਇਹ?
ਕਾਨੂੰ?
ਭਾਈ ਦੇਖ, ਗੱਲ ਸਰਦੀ ਕਰ, ਰਾਣੀ ਹਾਰ ਜਿਹੜਾ ਤੇਰਾ ਵਜਨ ਹੈ।
ਮੇਰੀ ਗੱਲ ਸੁਣ ਸਰਪੰਚ, ਮੇਰਾ ਪਾਪਾ ਦੀ ਟਰੱਕ ਡਰਾਈਵਰ।
ਹਾਂ।
ਆਈ ਵਾਰੀ ਉਹਦਾ ਕੁਛ ਨਾ ਕੁਛ ਲਿਆ ਕੇ ਦਿੰਦਾ ਸੀ, ਇਹਦੇ ਜਨਮ ਦਿਨ ਇਹਦਾ ਰਾਣੀ ਹਾਰ ਪਾਇਆ।
ਪਾਇਆ ਸੀ।
ਓਏ ਆ ਜਾਓ।
ਮੈਨੂੰ ਐ ਲੱਗਦਾ ਮੇਲੇ ਤੋਂ ਲਿਆ ਕੇ ਪਾਇਆ ਹੋਊਗਾ ਫਿਰ।
ਆ ਤਾਂ ਗੱਲ ਬਾਬੇ।
ਇਹਦਾ ਇੰਨਾ ਕਦੀ ਬੀਬੀ, ਬੀਬੀ,
ਗੱਲ ਨਿਬੇੜੋ ਤੁਸੀਂ, ਗੱਲ ਨਹੀਂ
ਗੱਲ ਸੁਣ, ਦਿਨ ਕੀ ਅੱਜ?
ਦਿਨ ਸੋਮਵਾਰ।
ਹੈ?
ਸੋਮਵਾਰ।
ਇਹਦੇ ਫੁੱਲਾਂ ਇੱਕ ਵਾਰ ਦੇ ਰੱਖ ਤੂੰ।
ਨਹੀਂ, ਕਮਾ ਦੇਗਾ।
ਜਿੱਕੋ ਮੇਰੀ ਗੱਲ ਸੁਣ ਲਓ, ਫੁੱਲਾਂ ਕੀ ਨਿਮੇੜ ਦੂ ਇਹਦਾ, ਮੈਂ ਖਰਚਾ ਦੂੰ।
ਨਾ ਤੂੰ ਐ ਬੋਲਦਾ ਕੋਈ ਰਿਸ਼ੀ ਮੁਨੀ ਆ ਤੂੰ।
ਹਾਂ, ਤੂੰ ਰਿਸ਼ੀ ਮੁਨੀ ਹੈ ਕੋਈ?
ਉਹ ਤਾਈ ਖੁਰਚਣਾ।
ਤੂੰ ਰਿਸ਼ੀ ਮੁਨੀ ਹੈ ਕੋਈ?
ਭਾਈ।
ਬੰਦੇ ਖਾਈਆਂ।
ਹਾਂ, ਬੈਠ।
ਬਹਿ ਜਾ ਥੱਲੇ ਬਹਿ।
ਜਾਓ, ਇਹ ਦੇਖ ਪੂਰੀ ਤਿਆਰੀ ਆਏ ਡਾਂਗਾ ਲੈ ਕੇ ਆਏ ਨੇ ਸਰਪੰਚ ਤੂੰ ਯਾਰ।
ਡਾਂਗ
ਸਰਪੰਚ।
ਨਾਲੇ ਆਪ ਹੀ ਕਹਿੰਦਾ ਵੀ ਥੱਲੇ ਬਹਿ ਜਾ।
ਉਹ ਮੈਂ ਤਾਂ ਉੱਤੇ ਮੇਰਾ ਡਾਂਗ ਕਿਹਾ, ਕਿੱਥੋਂ ਲੈ ਕੇ ਆਏ ਹੋ?
ਹੈਂ, ਦੱਸ ਲੈ ਲੈ ਲਦੈਨ ਦੀ ਭੈਣ ਬਣੀ ਫਿਰਦੀ ਆ ਇਹ ਤਾਂ ਯਾਰ।
ਆਈ ਬੋਲ।
ਸਾਈਕਲ ਵੀ ਲਦੇਨ ਵਰਗੀ ਹੈ।
ਅਸੀਂ ਫੁੱਦੂ ਬੈਠੇ ਫਿਰ ਉਹਦੇ ਆਪ ਹੀ ਕਰ ਦੋ ਫੈਸਲਾ।
ਉਹ ਉੱਥੇ ਨਿਬੜ ਲਓ ਤੁਸੀਂ, ਐ ਕਰੋ।
ਆਪ ਹੀ ਕਰ ਦੋ ਫੈਸਲਾ ਫਿਰ।
ਉਹ ਉੱਥੇ ਵਗ ਜਾਓ ਵਿਹੜੇ।
ਸਾਡਾ ਜਲੂਸ ਕੱਢਣ ਵਾਸਤੇ ਸੱਦਿਆ ਯਾਰ।
ਮੇਰੀ ਗੱਲ ਸੁਣੋ ਜੀ, ਜਿਵੇਂ ਤੁਸੀਂ ਕਹੋਗੇ ਸਰਪੰਚ ਸਾਹਿਬ, ਆਪਾਂ ਨੂੰ
ਨਾ, ਅਸੀਂ ਨਹੀਂ ਨਿਬੜਦੇ, ਨਿਬੜਦੇ।